ਦਲਜਿੰਦਰ, ਲਵਲੀ ਗੁੱਸਾ ਤਾਂ ਨਹੀਂ ਕਰਦਾ ਕਿਤੇ ਵੀ ਜਾਂ ਮੇਰਾ ਵਿਆਹ ਛੇਤੀ ਕਰਤਾ ਨਾ, ਚੁੰਨੀ ਚੜਾ ਕਰ ਦਿੱਤਾ, ਕੋਈ ਵਿਆਹ ਬਾਹਰ ਨਹੀਂ ਕੀਤਾ, ਪੈਲਸ ਨਹੀਂ ਬੁੱਕ ਕੀਤਾ ਹੈਗਾ?
ਮੰਮੀ, ਤੁਸੀਂ ਕਹਿਣ ਦੇ ਨਾ ਕਿ ਉਹ ਕੰਮ ਕਰ ਲੂਗੀ, ਜਿੰਨਾ ਮੈਂ ਕੰਮ ਕਰਕੇ ਆਉਣੀ ਆ ਉਹ ਤੋਂ ਵੱਧ ਉਹ ਖਲਾਰਾ ਪਾ ਦਿੰਦੀ ਆ।
ਪੁੱਤ ਕੋਈ ਨਹੀਂ, ਮੈਂ ਉਹਨੂੰ ਹੌਲੀ ਹੌਲੀ ਦੱਸ ਲੂੰਗੀ ਆਪੇ ਹੀ ਉਹਨੂੰ। ਜਿੰਨਾ ਕੁ ਉਹਨੂੰ ਦੱਸੂਗੀ ਓਨਾ ਉਹਨੇ ਕਰ ਲਿਆ ਕਰਨਾ ਵਾ।
ਮੰਮੀ, ਤੁਸੀਂ ਸਮਝਾਉਣਾ ਵਾ, ਮੈਂ ਨਹੀਂ ਕੁਝ ਵੀ ਕਹਿਣਾ।
ਸਮਝਾਵਾਂਗੇ ਉਹਨੂੰ, ਫੇਰ ਹੀ ਪਤਾ ਲੱਗਣਾ ਵਾ ਉਹਨੂੰ।
ਨਹੀਂ, ਮੇਰੀ ਗੱਲ ਸੁਣੋ, ਤੁਸੀਂ ਇੱਥੇ ਬੈਠੀਆਂ ਜੇ ਦੋਵੇਂ ਜਾਣੀਆਂ ਤਾਂ ਤੁਸੀਂ ਉਹਨੂੰ ਵੀ ਆਵਾਜ਼ ਮਾਰ ਲੈਣੀ ਸੀ।
ਮਾਰੀ ਸੀ ਆਵਾਜ਼ ਉਹਨੂੰ, ਮੈਂ ਕਿਹਾ ਇੱਥੇ ਆ ਜਾ ਬਾਹਰ, ਤੇ ਪਤਾ ਨਹੀਂ ਕੀ ਕਰਦੀ ਰਹੀ ਆ ਅੰਦਰ, ਮੁੜ ਕੇ ਨਿਕਲੀ ਨਹੀਂ ਆ।
ਹੂੰ। ਚੱਲ ਕੋਈ ਗੱਲ ਨਹੀਂ, ਫਿਰ ਆਪੇ ਆ ਜਾਂਦੀ ਹੈ।
ਆ।
ਲਵਲੀ, ਪੁੱਛ ਲਾ ਉਹਨੂੰ, ਖਾਣਾ ਕੁਝ ਤੇ।
ਉਹ ਨਹੀਂ ਭਾਬੀ, ਹੁਣ ਨਹੀਂ ਮੈਂ ਪੁੱਛਣਾ, ਮੁੰਡਾ ਆ ਗਿਆ, ਮੈਂ ਜਾਣਾ।
ਹਾਏ ਹਾਏ, ਆਹ ਸ਼ਦੈਣ ਕੀ ਕਰਨ ਡਈ ਆ? ਮੈਨੂੰ ਤੇ ਇਹਦੀ ਨਹੀਂ ਸਮਝ ਆਉਂਦੀ। ਆਪਣੇ ਲੋਰ 'ਚ ਲੱਗੀ ਆ, ਪਤਾ ਨਹੀਂ ਕੀ ਸੁਣਨ ਡਈ ਆ ਇਕੱਲੀ।